ਫਿਰੋਜ਼ਪੁਰ loksabha ਸੀਟ ਤੋਂ ਕਾਂਗਰਸ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਨੇ ਵੱਡੀ ਲੀਡ ਨਾਲ ਚੋਣ ਜਿੱਤਣ ਦਾ ਦਾਅਵਾ ਕੀਤਾ। ਸ਼੍ਰੀ ਘੁਬਾਇਆ ਨੇ ਕਿਹਾ ਕਿ ਕੇਂਦਰ ਵਿੱਚ ਕਾਂਗਰਸ ਦੀ ਸਰਕਾਰ ਬਣਨ ਤੋਂ ਬਾਅਦ ਮੈਂ ਫਿਰੋਜ਼ਪੁਰ ਹੁਸੈਨੀਵਾਲਾ ਬਾਰਡਰ ਅਤੇ ਫਾਜ਼ਿਲਕਾ ਦੇ ਸੁਲੇਮਾਨ ਹੈੱਡ ਬਾਰਡਰ ਨੂੰ ਪਾਕਿਸਤਾਨ ਲਈ ਵਪਾਰ ਲਈ ਜ਼ਰੂਰ ਖੋਲ੍ਹਾਂਗਾ, ਜਿਸ ਨਾਲ ਸਮੁੱਚੇ ਸਰਹੱਦੀ ਖੇਤਰ ਨੂੰ ਬਹੁਤ ਫਾਇਦਾ ਹੋਏਗਾ ਅਤੇ ਫਿਰੋਜ਼ਪੁਰ ਫਾਜ਼ਿਲਕਾ ਦਾ ਵਿਕਾਸ ਹੋਏਗਾ। ਮੈਂ ਯਕੀਨੀ ਤੌਰ ਤੇ ਇਸ ਦੇ ਨਾਲ ਜੋੜਿਆ ਗਿਆ ਪਿਛਲਾ ਸ਼ਬਦ ਹਟਾਵਾਂਗਾ।
ਘੁਬਾਇਆ ਸਾਹਿਬ, ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਹੈਗੇ, ਕਿੰਨਾ ਵੱਡਾ ਹੁੰਗਾਰਾ ਲੋਕਾਂ ਤੋਂ ਮਿਲ ਰਿਹਾ ਹੈਗਾ ਜੀ?
ਦੇਖੋ, ਕਾਗਜ਼ ਪੱਤਰ ਅੱਜ ਭਰੇ ਹੈ। ਇਸ ਤੋਂ ਪਹਿਲਾਂ ਵੀ ਜਿਹੜੀ ਪਬਲਿਕ ਹੈ, ਉਹਨਾਂ ਵਿੱਚ ਬਹੁਤ ਉਤਸ਼ਾਹ ਹੈ ਕਿ ਤੁਸੀਂ ਟਿਕਟ ਲੈ ਕੇ ਆਓ, ਅਸੀਂ ਤੁਹਾਨੂੰ ਇਲੈਕਸ਼ਨ ਜਿਤਾਉਣਾ ਹੈ। ਤੇ ਅੱਜ ਮੇਰੇ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਸਾਡੇ, ਜਦੋਂ ਕਿ ਅਸੀਂ ਕੋਈ ਵੱਡਾ ਇਕੱਠ ਕਰਨਾ ਵੀ ਨਹੀਂ ਸੀ ਚਾਹੁੰਦੇ ਕਿ ਨਹੀਂ ਲੋੜ ਹੈ, ਪਰ ਫਿਰ ਵੀ ਆਪਣੇ ਤੌਰ ਤੇ ਲੋਕ ਜਿਹੜੇ ਉਹ ਬਸੀਰ ਪੈਲਸ ਦੇ ਵਿੱਚ ਪੂਰਾ ਖਚਾ ਖਚ ਭਰਿਆ, ਬਾਹਰ ਵੀ ਲੋਕ ਫਿਰਦੇ, ਤੇ ਉੱਥੇ ਜਾ ਕੇ ਉਹਨਾਂ ਨੂੰ 10 ਮਿੰਟ ਉਹਨਾਂ ਨਾਲ ਵਿਚਾਰਾਂ ਸਾਂਝੀਆਂ ਕਰਕੇ ਫਿਰ ਆਪੋ ਆਪਣੇ ਹਲਕਿਆਂ ਵਿੱਚ ਜਾ ਕੇ ਕੰਪਲੀਟ।
ਘੁਬਾਇਆ ਸਾਹਿਬ, ਲੱਗਦਾ ਨਹੀਂ ਕਿ ਟਿਕਟ ਲੇਟ ਅਨਾਉਂਸ ਹੋਈ ਹੈ, ਕਿ ਇਸ ਦੇ ਨਾਲ ਕੋਈ ਨੁਕਸਾਨ ਹੋ ਸਕਦਾ ਹੈ?
ਨਹੀਂ ਨਹੀਂ, ਕੋਈ ਲੇਟ ਨਹੀਂ ਹੈ। ਮੈਂ ਪਹਿਲੀ ਵਾਰ ਨਹੀਂ ਇਲੈਕਸ਼ਨ ਲੜ ਰਿਹਾ, ਮੈਂ ਚੌਥੀ ਵਾਰ ਇਲੈਕਸ਼ਨ ਲੜ ਰਿਹਾ। ਮੇਰਾ ਸਾਰਾ ਹਲਕਾ ਜਿਹੜਾ ਹੈ, ਉਹ ਮੇਰਾ ਹੈ ਤੇ ਨਾਲ ਸਾਰੇ ਲੋਕਾਂ ਦੇ ਨਾਲ ਮੇਰਾ ਪਹਿਲਾਂ ਹੀ ਤਾਲਮੇਲ ਕਾਇਮ ਹੋਇਆ ਹੋਇਆ, ਤਾਂ ਨਵੇਂ ਕੈਂਡੀਡੇਟ ਵਾਸਤੇ ਇੰਨਾ ਸਮਾਂ ਬਹੁਤ ਘੱਟ ਹੁੰਦਾ ਹੈ, ਪਰ ਮੈਨੂੰ ਕੋਈ ਫਰਕ ਨਹੀਂ।
ਵੱਡੀ ਲੀਡ ਤੇ ਜਿੱਤੋਗੇ?
ਬਹੁਤ ਵੱਡੀ ਲੀਡ।